ਨੇ producer ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ ਹੈ। sunanda sharma ਨੇ ਦਰਅਸਲ ਧੋਖਾਧੜੀ ਦੇ ਇਲਜ਼ਾਮ ਲਾਏ ਸਨ, ਆਪਣੇ ਨਾਂ ਦੇ ਫੇਕ ਬਿਜ਼ਨਸ ਰਾਈਟਸ ਵਿਕਣ ਦਾ ਦਾਅਵਾ ਕੀਤਾ ਸੀ। sunanda sharma ਨੇ CM ਮਾਨ ਤੋਂ ਝੁਕ ਕੇ ਕਾਰਵਾਈ ਦੀ ਮੰਗ ਕੀਤੀ ਸੀ। ਪੰਜਾਬ ਮਹਿਲਾ ਕਮਿਸ਼ਨ ਨੇ ਵੀ ਮਾਮਲੇ ਦਾ ਸੁਮੋਟੋ ਲਿਆ ਸੀ। ਅੱਜ ਸ਼ਾਮ 5 ਵਜੇ ਤੱਕ ਪੁਲਿਸ ਤੋਂ ਕਾਰਵਾਈ ਸੰਬੰਧੀ ਰਿਪੋਰਟ ਵੀ ਮੰਗੀ ਗਈ ਹੈ। ਮਹਿਲਾ ਕਮਿਸ਼ਨ ਨੇ ਐਸਪੀ ਰੈਂਕ ਦੇ ਅਧਿਕਾਰੀ ਤੋਂ ਜਾਂਚ ਕਰਵਾਉਣ ਦੇ ਲਈ ਕਿਹਾ ਹੈ। ਪਿੰਕੀ ਧਾਲੀਵਾਲ ਨੂੰ ਅੱਜ ਮੋਹਾਲੀ ਪੁਲਿਸ ਕੋਰਟ ਦੇ ਵਿੱਚ ਪੇਸ਼ ਕਰੇਗੀ ਤੇ ਉਸ ਦਾ ਰਿਮਾਂਡ ਵੀ ਮੰਗ ਸਕਦੀ ਹੈ। ਜ਼ਿਕਰਯੋਗ ਹੈ ਕਿ producer ਪਿੰਕੀ ਧਾਲੀਵਾਲ ਨੇ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਗੀਤ ਪ੍ਰੋਡਿਊਸ ਕੀਤਾ ਸੀ, ਜਿਸ ਤੋਂ sunanda sharma ਨੂੰ ਕਾਫੀ ਫੇਮ ਮਿਲਿਆ ਸੀ, ਕਿਉਂਕਿ ਇੱਕ ਤਰੀਕੇ ਦੇ ਨਾਲ ਗਾਇਕੀ ਦੇ ਸਫ਼ਰ ਦੀ ਪ੍ਰੋਫੈਸ਼ਨਲੀ ਇਸ ਗੀਤ ਤੋਂ ਸ਼ੁਰੂਆਤ ਹੁੰਦੀ ਹੈ, ਪੂਰੀ ਮਕਬੂਲੀਅਤ ਹਾਸਲ ਹੁੰਦੀ ਹੈ sunanda sharma ਨੂੰ। ਤੇ ਆਖਰਕਾਰ ਉਸੇ ਗਾਣੇ ਦੇ producer ਪਿੰਕੀ ਧਾਲੀਵਾਲ, ਜਿਨ੍ਹਾਂ ਤੇ ਕਿ ਸਿੱਧੇ ਤੌਰ ਤੇ sunanda sharma ਦੇ ਵੱਲੋਂ ਇਲਜ਼ਾਮ ਲਗਾਏ ਗਏ, ਤੇ ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਮੋਹਾਲੀ ਪੁਲਿਸ ਨੇ producer ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰ ਲਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਪਹਿਲਾਂ sunanda sharma ਦੇ ਵੱਲੋਂ ਸ਼ਿਕਾਇਤ ਦਿੱਤੀ ਜਾਂਦੀ ਹੈ, ਮੁੱਖ ਮੰਤਰੀ ਮਾਨ ਤੋਂ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਤੇ ਹੁਣ ਵੱਡਾ ਐਕਸ਼ਨ, producer ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਕੀ ਕੋਈ ਜਾਣਕਾਰੀ ਹੁਣ ਤੱਕ ਦੀ?
ਦੇਖੋ ਬਿਲਕੁਲ ਪਰਮਿੰਦਰ, ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਦੇਰ ਰਾਤ ਕੀਤੀ ਗਈ ਹੈ। ਪਿੰਕੀ ਧਾਲੀਵਾਲ ਜਿਹੜਾ ਇੱਕ ਨਾਮੀ producer ਵੀ ਹੈ ਔਰ sunanda sharma ਵੱਲੋਂ ਜਿਸ ਤਰ੍ਹਾਂ ਐਲੀਗੇਸ਼ਨ ਲਾਏ ਗਏ ਨੇ, ਗੰਭੀਰ ਇਲਜ਼ਾਮ ਲਾਏ ਗਏ ਨੇ, ਉਹਨੂੰ ਵੇਖਦੇ ਹੋਏ ਕਮਿਸ਼ਨ ਵੱਲੋਂ ਇਹਦਾ ਸੂਮੋਟੋ ਲਿੱਤਾ ਗਿਆ ਸੀਗਾ। ਹਾਲਾਂਕਿ ਕੱਲ ਸ਼ਾਮ ਨੂੰ ਹੀ ਇਹਦਾ ਸੂਮੋਟੋ ਲਿੱਤਾ ਗਿਆ ਔਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਹੀ ਉਸ ਨੂੰ ਦੇਰ ਰਾਤ arrest ਕਰ ਲਿਆ ਗਿਆ ਔਰ FIR number 39/25, 39/25 ਦੇ ਤਹਿਤ ਕਈ ਜਿਹੜੀ ਧਾਰਾਵਾਂ BNS ਦੇ ਥਰੂ ਇਹਦੇ ਵਿੱਚ ਲਾਈ ਗਈ ਹੈ ਔਰ ਸੈਕਟਰ 70 ਤੋਂ ਉਸ ਨੂੰ ਕਾਬੂ ਕਰ ਲਿਆ ਗਿਆ ਹੈ ਜਿਹੜਾ ਪਿੰਕੀ ਧਾਲੀਵਾਲ ਹੈ। ਹੁਣ ਅੱਜ ਦੁਪਹਿਰ ਨੂੰ ਇਸ ਨੂੰ ਕੋਰਟ 'ਚ ਪੇਸ਼ ਕਰਨਾ ਹੈ ਔਰ ਕਮਿਸ਼ਨ ਵੱਲੋਂ ਅੱਜ, ਯਾਨੀ ਕਿ ਅੱਜ ਪੂਰੀ ਸਟੇਟਸ ਰਿਪੋਰਟ ਇਹਦੇ ਵਿੱਚ ਮੰਗੀ ਗਈ ਹੈ ਪੁਲਿਸ ਤੋਂ ਕਿ ਇਹਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ, ਕਿਸ ਤਰ੍ਹਾਂ ਦੇ ਸੈਕਸ਼ਨ ਕੀਤੇ ਗਏ, ਕਿਉਂਕਿ ਪਰਮਿੰਦਰ ਇਹ ਮਾਮਲਾ ਕਿਉਂਕਿ ਕਾਫੀ ਹਾਈ ਪ੍ਰੋਫਾਈਲ ਹੈ ਔਰ ਕਾਫੀ ਗੰਭੀਰ ਇਲਜ਼ਾਮ ਜਿਹੜੇ ਹੈ ਉਹ sunanda sharma ਨੇ ਲਾਏ ਹੈ, ਜਿਹਦੇ ਵਿੱਚ ਉਹਨੇ ਇਹ ਵੀ ਸਾਹਮਣੇ ਆਈ ਹੈ ਗੱਲ ਕਿ YouTube ਤੋਂ ਵੀ ਉਹਦੇ ਜਿਹੜੇ ਸੌਂਗਸ ਹੈ ਉਹਨਾਂ ਨੂੰ ਅਨਲਿਸਟਡ ਕਰ ਦਿੱਤਾ ਗਿਆ ਔਰ ਕਾਫੀ ਪਹਿਲਾਂ ਤੋਂ ਹੀ ਕਾਫੀ ਟੈਸ਼ਨਬਾਜ਼ੀ ਚੱਲ ਰਹੀ ਸੀ, ਕਾਫੀ ਆਪਸੀ ਜਿਹੜਾ ਵਿਵਾਦ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਹੁਣ sunanda sharma ਨੇ ਸੋਸ਼ਲ ਮੀਡੀਆ ਤੇ ਆ ਕੇ ਜਿਹੜੀ ਹੈਗੀ ਚੀਜ਼ਾਂ ਲਿਖੀ ਕਿ ਮੈਨੂੰ ਰੋਟੀ ਤਾਂ ਖਾਣ ਦਿਓ, ਮੈਨੂੰ ਰੋਟੀ ਜੋਗਾ ਤਾਂ ਛੱਡ ਦਿਓ, ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਲਿਖੀ ਗਈ ਸੀ। ਔਰ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਕੋਲ ਜਦ ਇਹ ਪੂਰਾ ਮਾਮਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਜਦ ਸੂਮੋਟੋ ਲਿੱਤਾ ਜਾਂਦਾ ਕਿ ਕੀ ਕਾਰਵਾਈ ਕੀਤੀ ਔਰ ਅੱਜ ਤੱਕ ਸਟੇਟਸ ਰਿਪੋਰਟ ਜਿਹੜੀ ਹੈ ਉਹ ਦਿੱਤੀ ਜਾਵੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਟੌਰ ਪੁਲਿਸ ਦੇ ਵਿੱਚ ਇਹ ਮਾਮਲਾ ਦਰਜ ਹੋਇਆ ਔਰ ਪਿੰਕੀ ਧਾਲੀਵਾਲ ਨੂੰ ਮੋਹਾਲੀ ਦੇ ਸੈਕਟਰ 70 ਤੋਂ ਕਾਬੂ ਕੀਤਾ ਗਿਆ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ। ਔਰ ਅੱਜ ਦੁਪਹਿਰ ਨੂੰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਕਿਸ ਤਰ੍ਹਾਂ ਦੀ ਚੀਜ਼ਾਂ ਰਹੀਆਂ, ਕਿਆ ਕਿਆ ਸਰਕਮਸਟੈਂਸਿਸ ਰਹੇ ਹੈ, ਕਿਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਤੇ, ਉਹਦੇ 'ਚ ਕਿੰਨੀ ਸੱਚਾਈ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਜਿਹਦੇ ਵਿੱਚ ਕਈ ਚੀਜ਼ਾਂ ਦਾ ਜਿਹੜਾ ਹੈਗਾ ਜ਼ਿਕਰ ਕੀਤਾ ਗਿਆ ਸੀ sunanda sharma ਵੱਲੋਂ।
ਜੀ।
ਇਹਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਹੋਰ ਵੀ ਜਿਹੜੀ ਮੁਸ਼ਕਿਲ ਹੈ ਉਹ pinki dhaliwal ਦੀ ਜਿਹੜੀ ਹੈ ਬਚ ਸਕਦੀ ਹੈ। ਜੀ।
ਬਿਲਕੁਲ ਮਨੋਜ, ਜਿਸ ਤਰੀਕੇ ਦੇ ਨਾਲ ਸ਼ਿਕਾਇਤ ਕੀਤੀ ਗਈ, ਸੋਸ਼ਲ ਮੀਡੀਆ ਤੇ sunanda sharma ਦੇ ਵੱਲੋਂ ਪੋਸਟ ਪਾਈ ਜਾਂਦੀ ਹੈ ਤੇ ਕੁਝ ਦਿਨਾਂ ਬਾਅਦ 'ਚ ਇਹ ਕਹਿ ਸਕਦੇ ਹਾਂ ਕਿ ਵੱਡਾ ਐਕਸ਼ਨ ਜੋ ਕਿ ਪੁਲਿਸ ਦਾ ਨਜ਼ਰ ਹੈ। ਤੇ ਕੀ ਇਸ ਐਕਸ਼ਨ ਤੋਂ ਬਾਅਦ ਚ, ਕਾਰਵਾਈ ਤੋਂ ਬਾਅਦ ਚ sunanda sharma ਦੇ ਵੱਲੋਂ ਕੋਈ ਇੰਸਟਾ ਤੇ ਜਾਂ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਈ ਗਈ ਹੋਵੇ, ਕੋਈ ਅਜਿਹਾ ਬਿਆਨ ਆਇਆ ਉਹਨਾਂ ਦਾ?
ਦੇਖੋ, ਫਿਲਹਾਲ ਕਿਉਂਕਿ ਦੇਰ ਰਾਤ ਹੀ arrest ਹੋਈ ਹੈ, ਮਾਮਲਾ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, FIR number 39, ਔਰ ਇਹਦੇ ਵਿੱਚ ਹਾਲਾਂਕਿ ਫਿਲਹਾਲ ਕੋਈ ਪੋਸਟ ਨਹੀਂ ਪਾਈ ਗਈ ਹੈ, ਲੇਕਿਨ ਥੋੜੀ ਦੇਰ ਤੱਕ ਅਸੀਂ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਪਰਸਨ ਹੈ ਉਹਨਾਂ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਸਾਰੀ ਚੀਜ਼ਾਂ ਨੂੰ ਲੈ ਕੇ ਉਹਨਾਂ ਦੇ ਕੋਲ ਜਦ ਸੰਗਿਆਨ 'ਚ ਸਾਰੀ ਚੀਜ਼ਾਂ ਆਈ ਸੀ ਕਿ ਕਿਸ ਤਰ੍ਹਾਂ ਇੱਕ ਜਿਹੜੀ ਮਹਿਲਾ ਹੈ ਉਹਦੇ ਨਾਲ ਕਿਸ ਤਰ੍ਹਾਂ ਵਰਤਾਵ ਕੀਤਾ ਗਿਆ ਔਰ ਆਖਿਰ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਪੋਸਟ ਪਾਈ ਗਈ, ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਮਹਿਲਾ ਕਮਿਸ਼ਨ ਵੱਲੋਂ ਵੀ sunanda sharma ਦੇ ਨਾਲ ਗੱਲਬਾਤ ਕੀਤੀ ਗਈ ਸੀ ਔਰ ਕਈ ਚੀਜ਼ਾਂ ਦਾ ਖੁਲਾਸਾ ਵੀ sunanda sharma ਵੱਲੋਂ ਕੀਤਾ ਗਿਆ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ। ਔਰ ਇਸ ਬਾਬਤ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਅਫਸਰਾਂ ਦੇ ਨਾਲ ਵੀ, ਔਰ ਕਿਉਂਕਿ ਦੁਪਹਿਰ ਨੂੰ ਉਸ ਨੂੰ ਪੇਸ਼ ਕਰਨਾ ਹੈ, ਇਹ ਵੀ ਅਸੀਂ ਕੋਸ਼ਿਸ਼ ਕਰਾਂਗੇ ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕਿ ਆਖਿਰ ਜਿਹੜੇ ਵੀ ਇਲਜ਼ਾਮ ਉਹਦੇ ਤੇ ਲੱਗੇ ਨੇ, ਜਿਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਗੰਭੀਰ ਇਲਜ਼ਾਮ ਉਹਦੇ ਤੇ ਲੱਗੇ ਨੇ, ਉਹਦੇ 'ਚ ਸੱਚਾਈ ਕਿੰਨੀ ਹੈ, ਤਾਂ ਆਖਿਰ ਮਾਮਲਾ ਜਿਹੜਾ ਹੈਗਾ ਉਹ ਕੀ ਹੈ। ਜੀ।
ਮਨੋਜ, ਜੇਕਰ ਮੋਟੇ ਤੌਰ ਤੇ ਗੱਲ ਕੀਤੀ ਜਾਵੇ, ਜੋ sunanda sharma ਦੇ ਵੱਲੋਂ pinki dhaliwal ਤੇ ਇਲਜ਼ਾਮ ਲਗਾਏ ਗਏ ਨੇ, ਆਖਰਕਾਰ ਇਹ ਪੂਰਾ ਮਾਮਲਾ ਹੈ ਕੀ? ਕੀ ਪਹਿਲਾਂ ਵੀ ਕਦੇ ਅਜਿਹਾ ਮਾਮਲਾ sunanda sharma ਦੇ ਵੱਲੋਂ ਧਿਆਨ ਦੇ ਵਿੱਚ ਲਿਆਂਦਾ ਗਿਆ ਜਾਂ ਪਹਿਲੀ ਵਾਰ ਇਸ ਤਰੀਕੇ ਦੇ ਨਾਲ ਜੋ ਕਿ ਇਹ ਪੋਸਟ ਪਾਈ ਜਾਂਦੀ ਹੈ, ਉਸ ਤੋਂ ਬਾਅਦ 'ਚ ਇਲਜ਼ਾਮ ਲਗਾਏ ਜਾਂਦੇ ਨੇ?
ਦੇਖੋ ਪਰਮਿੰਦਰ, ਇਹਦੇ ਵਿੱਚ ਬਹੁਤ ਅਹਿਮ ਹੈ ਦੋ ਤਿੰਨ ਚੀਜ਼ਾਂ, ਕਿਉਂਕਿ ਹੁਣ sunanda sharma ਖੁੱਲ ਕੇ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ ਜਾਂ ਇਸ ਤਰ੍ਹਾਂ ਦੀ ਜਿਹੜੀ ਹੈ ਗੱਲ ਕਹੀ ਗਈ ਹੈ ਕਿ ਮੈਨੂੰ ਰੋਟੀ ਖਾਣ ਤਾਂ ਜੋਗੀ ਛੱਡ ਦਿਓ। ਇਹਦੇ ਵਿੱਚ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਇਹ ਜਿਹੜੀ ਟਸ਼ਨ ਹੈ ਕਾਫੀ ਦਿਨਾਂ ਤੋਂ ਚੱਲ ਰਹੀ ਸੀ। sunanda sharma, ਕਿਉਂਕਿ pinki dhaliwal ਇੱਕ ਇੱਦਾਂ ਦਾ ਨਾਂ ਹੈ, ਇੱਕ ਪ੍ਰੋਡਿਊਸਿੰਗ ਕੰਪਨੀ ਦਾ ਮਾਲਿਕ ਹੈ ਜਿਹੜਾ ਮੋਹਾਲੀ ਦੇ ਵਿੱਚ ਵੱਡੀ ਕੰਪਨੀ ਹੈ ਔਰ ਕਾਫੀ ਵੱਡੇ ਵੱਡੇ ਚਿਹਰੇ ਅਸੀਂ ਕਹਿ ਸਕਦੇ ਹਾਂ, ਸਿੰਗਰ, ਪੰਜਾਬੀ ਸਿੰਗਰ, ਪੰਜਾਬੀ ਗਾਇਕ, ਪੰਜਾਬੀ ਐਕਟਰ ਕਾਫੀ ਜੁੜੇ ਹੋਏ ਨੇ, ਕਾਫੀ ਮੈਨੇਜ ਕਰਦੀ ਹੈ ਇਹ ਕੰਪਨੀ ਔਰ ਨਾਮੀ ਕੰਪਨੀ ਹੈ। ਹਾਲਾਂਕਿ sunanda sharma ਦੇ ਨਾਲ ਵਿਵਾਦ ਕਿੱਥੋਂ ਸ਼ੁਰੂ ਹੋਇਆ, ਕਿਸ ਤਰ੍ਹਾਂ ਉਹਨਾਂ ਦੇ ਜਿਹੜੇ YouTube ਤੋਂ ਗਾਣੇ ਅਨਲਿਸਟਡ ਕੀਤੇ ਗਏ, ਆਖਿਰ ਇਹ ਵਿਵਾਦ ਪੂਰਾ, ਕਿਉਂਕਿ ਦੇਖੋ ਇਹਦੇ ਵਿੱਚ ਇਹ ਤਾਂ ਬੜੀ ਕਲੀਅਰ ਗੱਲ ਹੈ ਕਿ ਕਾਫੀ ਦਿਨਾਂ ਤੋਂ ਇਹਨਾਂ ਦੀ ਆਪਸੀ ਜਿਹੜੀ ਹੈ ਉਹ ਚੱਲ ਰਹੀ ਸੀ, ਜਿਸ ਕਰਕੇ ਹੁਣ sunanda sharma ਵੱਲੋਂ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਨੇ ਕਿ ਮੇਰੇ ਗਾਣੇ ਵੀ ਹੋਰ ਵੀ ਅਨਲਿਸਟਡ ਕੀਤੇ ਗਏ।
ਜੀ।
ਆਖਿਰ ਵਿਵਾਦ ਕੀ ਸੀ? ਦੇਖੋ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਕਾਫੀ ਦਿਨਾਂ ਤੋਂ ਇਹਨਾਂ ਦੀ ਆਪਸੀ ਕਾਫੀ ਬਹਿਸਬਾਜ਼ੀ ਵੀ ਹੋਈ ਹੈ ਕਿਸੇ ਗੱਲ ਨੂੰ ਲੈ ਕੇ ਔਰ ਕਾਫੀ ਚੀਜ਼ਾਂ ਤੇ ਲੈ ਕੇ ਇਹਨਾਂ ਦੀ ਜਿਹੜੀ ਹੈਗੀ ਤੂੰ ਤੂੰ ਮੈਂ ਮੈਂ ਵੀ ਹੋਈ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨਾਂ ਕਾਫੀ ਵਿਵਾਦ ਵੀ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਦੇ YouTube ਤੋਂ ਗਾਣੇ ਵੀ ਅਨਲਿਸਟਡ ਕੀਤੇ ਗਏ ਸੀ, ਜਿਹੜੀ ਜਾਣਕਾਰੀ ਹੈ। ਤੇ ਹੁਣ ਵਿਵਾਦ ਇੰਨਾ ਵੱਧ ਚੁੱਕਿਆ ਸੀ ਕਿ sunanda sharma ਵੱਲੋਂ ਸੋਸ਼ਲ ਮੀਡੀਆ ਤੇ ਔਰ ਮਹਿਲਾ ਕਮਿਸ਼ਨ ਦੇ ਕੋਲ ਜਿਹੜਾ ਹੈਗੇ ਇਹ ਚੀਜ਼ਾਂ ਪਹੁੰਚੀ ਔਰ ਉਸ ਤੋਂ ਬਾਅਦ ਇਹ ਵੱਡਾ ਐਕਸ਼ਨ ਅਸੀਂ ਕਹਿ ਸਕਦੇ ਹਾਂ ਪਰਮਿੰਦਰ ਕਿ ਵੱਡਾ ਐਕਸ਼ਨ ਜਿਹੜਾ ਉਹ ਜ਼ਰੂਰ ਵੇਖਣ ਨੂੰ ਮਿਲਿਆ ਹੈ ਕਿ pinki dhaliwal ਦੀ arrest ਜਿਹੜੀ ਆ ਪੁਲਿਸ ਵੱਲੋਂ ਕੀਤੀ ਗਈ।
ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬੀ ਗਾਇਕਾ sunanda sharma ਦੀ ਸ਼ਿਕਾਇਤ ਤੇ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆਇਆ ਹੈ। ਮੁਹਾਲੀ ਪੁਲਿਸ ਨੇ producer pinki dhaliwal ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਹਾਲੀ ਦੇ ਸੈਕਟਰ 70 ਤੋਂ pinki dhaliwal ਦੀ ਗ੍ਰਿਫਤਾਰੀ ਹੋਈ ਹੈ। ਦਰਅਸਲ sunanda sharma ਨੇ ਧੋਖਾਧੜੀ ਦੇ ਜੋ ਕਿ ਇਲਜ਼ਾਮ ਲਗਾਏ ਸਨ।
ਬਸ ਕਰੋ ਹੁਣ, ਜੋ ਕੁਝ ਮੇਰੇ ਨਾਲ ਕਰ ਰਹੇ ਹੋ, ਆਪਣੇ ਬੱਚਿਆਂ ਨੂੰ ਮੇਰੀ ਜਗ੍ਹਾ ਰੱਖ ਕੇ ਸੋਚੋ ਤੇ ਫਿਰ ਮਹਿਸੂਸ ਕਰੋ ਕਿ ਮੇਰੀ ਮਾਂ ਮੈਨੂੰ ਕਿਵੇਂ ਵੇਖਦੀ ਹੋਵੇਗੀ ਹਰ ਰੋਜ਼, ਕਿੰਨੀ ਤਕਲੀਫ 'ਚ ਹੋਵੇਗੀ। 2 ਸਾਲ ਹੋ ਗਏ ਇਕੱਲੀ ਨੂੰ ਸਭ ਕੁਝ ਸੰਭਾਲਦੇ ਹੋਏ, ਹਿੰਮਤ ਵੀ ਕਦੇ-ਕਦੇ ਜਵਾਬ ਦੇ ਦਿੰਦੀ ਹੈ। ਮੇਰੇ ਪਿਤਾ ਦੇ ਜਾਣ ਦੇ ਗਮ 'ਚੋਂ ਹਾਲੇ ਤੱਕ ਮੈਂ ਬਾਹਰ ਨਹੀਂ ਆਈ ਤੇ ਤੁਸੀਂ ਨਵੇਂ ਰੋਗ ਲਗਾ ਦਿੱਤੇ ਮੈਨੂੰ। ਮੇਰੀ ਰੋਜ਼ੀ ਰੋਟੀ ਤੇ ਰੋਜ਼ ਲੱਤ ਮਾਰਦੇ ਹੋ, ਥੋੜਾ ਜਿਹਾ ਤਾਂ ਰਹਿਮ ਕਰੋ। ਘਰ ਤੱਕ ਨਹੀਂ ਹੈ ਮੇਰਾ ਮੇਰੇ ਕੋਲ, ਰੋਟੀ ਜੁੱਗੀ ਤਾਂ ਛੱਡ ਦਿਓ। ਇਸ ਮਹਾਨ ਦੇਸ਼ ਅਤੇ ਮਹਾਨ ਪੰਜਾਬ ਦੀ ਇੱਕ ਗੌਰਵਮਈ ਨਾਗਰਿਕ ਵਜੋਂ ਮੈਂ ਮਾਣਯੋਗ ਸੀਐਮ ਭਗਵੰਤ ਮਾਨ ਤੋਂ ਉਮੀਦ ਕਰਦੀ ਹਾਂ ਕਿ ਮੇਰੇ ਆਪਣੇ ਹੱਕਾਂ ਦੀ ਰਾਖੀ ਹੋਵੇ, ਤਾਂ ਜੋ ਇੱਕ ਨੌਜਵਾਨ ਕਲਾਕਾਰ ਵਜੋਂ ਮੈਂ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਾਂ ਅਤੇ ਆਪਣੇ ਪੰਜਾਬ ਦਾ ਨਾਂ ਰੌਸ਼ਨ ਕਰ ਸਕਾਂ। ਕੁਝ ਲਾਲਚੀ ਅਤੇ ਨੀਚ ਲੋਕ, ਜਿਨ੍ਹਾਂ ਨੂੰ ਨਾ ਤਾਂ ਨੈਤਿਕਤਾ ਦੀ ਪਰਵਾਹ ਹੈ ਨਾ ਕਾਨੂੰਨ ਦੀ ਇੱਜ਼ਤ, ਉਹਨਾਂ ਨੂੰ ਪੰਜਾਬ ਅਤੇ ਇੱਥੋਂ ਦੇ ਲੋਕਾਂ ਦੀ ਤਰੱਕੀ ਵਿੱਚ ਰੁਕਾਵਟ ਬਣਨ ਤੋਂ ਰੋਕਿਆ ਜਾਵੇ। ਤੇ ਮੈਂ ਇੰਡਸਟਰੀ 'ਚ ਵੀ ਸਭ ਨੂੰ ਪੁੱਛਣਾ ਚਾਹੁੰਦੀ ਹਾਂ ਅੱਜ, ਜੇ ਹੁਣ ਨਹੀਂ ਤਾਂ ਫਿਰ ਕਦੋਂ?